ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਚਾਰ ਨੰਬਰ ਪੇਪਰ ਆ ਜਿਹੜਾ ਸ਼ੁਰੂ ਕੀਤਾ ਹੋਇਆ ਹੈ, ਤਾਂ ਉਹਦੇ ਵਿੱਚ ਪੰਦਰਾਂ ਸਵਾਲ ਕਰ ਲਏ। ਹੁਣ ਆਪਾਂ ਸਵਾਲ ਨੰਬਰ ਸੋਲਾਂ ਦੇ ਉੱਤੇ ਆ ਗਏ। ਤਾਂ ਬੇਟਾ ਧਿਆਨ ਨਾਲ ਦੇਖੋ ਸਵਾਲ। ਇਹਦੇ ਵਿੱਚ ਕੀ ਹੁੰਦਾ ਬੇਟਾ ਵੀ ਆਪਾਂ ਜਦੋਂ ਬਰੈਕਟਾਂ ਹੱਲ ਕਰਨੀਆਂ, ਸਭ ਤੋਂ ਪਹਿਲਾਂ ਬਾਰ ਬਰੈਕਟ ਹੁੰਦੀ ਆ, ਫਿਰ ਆਹ ਗੋਲ ਬਰੈਕਟ, ਉਦੋਂ ਬਾਅਦ ਦੇ ਵਿੱਚ ਕਰਲੀ ਬਰੈਕਟ ਹੱਲ ਕਰਨੀ ਆ, ਫਿਰ ਵੱਡੀ ਬਰੈਕਟ। ਆਪਾਂ ਇਸ ਤਰ੍ਹਾਂ ਸਟੈਪ ਬਾਏ ਸਟੈਪ ਹੱਲ ਕਰਨੀ ਹੁੰਦੀ ਹੈ। ਤਾਂ ਸਭ ਤੋਂ ਪਹਿਲੇ ਸਟੈਪ ਤੇ ਬੇਟਾ ਆਪਾਂ ਆਹ ਗੋਲ ਬਰੈਕਟ ਨੂੰ ਹੱਲ ਕਰ ਲਾਂਗੇ। ਉੱਨੀ ਮਾਈਨਸ ਇੱਕੀ ਮਾਈਨਸ ਦੋ ਆ ਜਾਣੀ ਹੈ, ਠੀਕ ਹੈ। ਇਹ ਬਣ ਗਿਆ ਛੱਤੀ ਮਾਈਨਸ ਤਿੰਨ ਜਮਾ ਆ ਕਰਲੀ ਬਰੈਕਟ ਅਠਾਰਾਂ ਮਾਈਨਸ ਮਾਈਨਸ ਦੋ ਜਮਾ ਦੋ ਆ ਗਏ ਨਾ, ਇੱਕ ਮਾਈਨਸ ਆ ਬੈਠੀ, ਇੱਕ ਮਾਈਨਸ ਦੋ ਅੰਦਰ ਸੀ, ਮਾਈਨਸ ਤੇ ਮਾਈਨਸ ਪਲੱਸ ਦੋ ਬਣ ਗਏ, ਠੀਕ ਹੈ। ਆ ਕਰਲੀ ਬਰੈਕਟ ਬੰਦ ਹੋ ਗਈ। ਹੁਣ ਬੇਟਾ ਅਗਲੇ ਸਟੈਪ ਦੇ ਵਿੱਚ ਅਠਾਰਾਂ ਤੇ ਦੋ ਵੀਹ, ਤੇ ਆ ਆ ਕਰਲੀ ਬਰੈਕਟ ਖੋਲਾਂਗੇ ਵੀਹ, ਤੇ ਆ ਵੱਡੀ ਬਰੈਕਟ ਵੀ ਇੱਥੇ ਬੰਦ ਆ, ਵੀਹ ਤੇ ਤਿੰਨ ਵਿੱਚ ਜੁੜ ਜਾਣਗੇ, ਵੀਹ ਤੇ ਤਿੰਨ ਤੇਈ ਬਣ ਜਾਣਗੇ। ਇਹ ਬਣ ਗਏ ਛੱਤੀ ਮਾਈਨਸ ਤਿੰਨ ਜਮਾ ਵੀਹ, ਇਹ ਬਰੈਕਟ ਦੇ ਵਿੱਚ ਹੈ ਬੇਟਾ, ਠੀਕ ਹੈ। ਇਹ ਤਿੰਨ ਜਮਾ ਵੀਹ ਵੱਡੀ ਬਰੈਕਟ ਦੇ ਵਿੱਚ ਆ ਗਏ, ਤਿੰਨ ਜਮਾ ਵੀਹ ਬਣ ਗਏ ਤੇਈ, ਠੀਕ ਹੈ। ਤਾਂ ਇਹ ਬਣ ਗਏ ਛ ਜਦੋਂ ਬਰੈਕਟ ਖੁੱਲੀ ਛੱਤੀ ਮਾਈਨਸ ਤੇਈ, ਇਹ ਆ ਗਏ ਤੇਰਾਂ, ਸਾਡੇ ਕੋਲੇ ਉੱਤਰ ਆ ਗਿਆ। ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ, ਤਾਂ ਦੋ ਨੰਬਰ ਆਲਟਰਨੇਟਿਵ 'ਚ ਤੇਰਾਂ ਉੱਤਰ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਅੱਗੇ ਬੇਟਾ ਆ ਗਿਆ ਸਵਾਲ ਨੰਬਰ ਸਤਾਰਾਂ, ਕਹਿੰਦਾ ਇੱਕ ਪੁਆਇੰਟ ਜ਼ੀਰੋ ਇੱਕ ਸੌ ਇੱਕ ਪੁਆਇੰਟ ਇੱਕ ਸੌ ਅੱਠ ਪ੍ਰਾ ਇੱਕ ਜ਼ੀਰੋ ਅੱਠ ਪ੍ਰਾਪਤ ਕਰਨ ਲਈ ਪੁਆਇੰਟ ਜ਼ੀਰੋ ਪੁਆਇੰਟ ਛੇ ਜ਼ੀਰੋ ਨੌ ਵਿੱਚ ਕੀ ਜੋੜਿਆ ਜਾਵੇ? ਤਾਂ ਆਪਾਂ ਮੰਨ ਮੰਨੋ x ਜੋੜਿਆ ਜਾਵੇ, ਠੀਕ ਹੈ, x ਜੋੜਿਆ ਜਾਵੇ, ਤਾਂ ਇਹਦਾ ਮਤਲਬ ਜ਼ੀਰੋ ਪੁਆਇੰਟ ਛੇ ਜ਼ੀਰੋ ਨੌ ਜਮਾ x ਬਰਾਬਰ ਇੱਕ ਪੁਆਇੰਟ ਇੱਕ ਜ਼ੀਰੋ ਅੱਠ, ਠੀਕ ਹੈ ਬੇਟਾ। ਤਾਂ ਆਪਾਂ x ਦੀ ਕੀਮਤ ਕੱਢਣੀ ਹੈ, x ਇੱਧਰ ਰੱਖ ਲਓ, ਇਹਨੇ ਇੱਧਰ ਆ ਕੇ ਇਹਦੇ ਵਿੱਚੋਂ ਘਟਾਓ ਹੋ ਜਾਣਾ ਆ। ਤਾਂ x ਬਰਾਬਰ ਇੱਕ ਪੁਆਇੰਟ ਇੱਕ ਜ਼ੀਰੋ ਅੱਠ ਘਟਾਓ, ਕਿਉਂਕਿ ਜਮ੍ਹਾਂ ਦੀ ਰਕਮ ਉਧਰ ਜਾ ਕੇ ਘਟਾਓ 'ਚ ਬਦਲ ਜਾਂਦੀ, ਜ਼ੀਰੋ ਪੁਆਇੰਟ ਛੇ ਜ਼ੀਰੋ ਨੌ। ਤਾਂ ਅਠਾਰਾਂ ਚੋਂ ਨੌ ਗਏ ਨੌ, ਤੇ ਨੌ ਇੱਥੇ ਬੇਟਾ ਇੱਧਰ ਰਹਿ ਗਏ, ਇੱਥੇ ਦਸ ਬਣੇ ਸੀ, ਇੱਥੋਂ ਫਿਰ ਇੱਥੇ ਨੌ ਰਹਿ ਗਏ, ਇੱਥੇ ਜ਼ੀਰੋ ਰਹਿ ਗਈ ਸੀਗੀ, ਠੀਕ ਹੈ। ਇਹ ਇੱਧਰੋਂ ਹਾਸਲ ਲੈ ਹਾਸਲ ਆ ਜਾਊਗਾ ਇਹਦਾ ਇੱਕ ਇਧਰੋਂ ਹਾਸਲ ਆ ਜਾਊਗਾ ਤਾਂ ਦਸ, ਦਸਾਂ ਚੋਂ ਛੇ ਗਏ ਚਾਰ, ਠੀਕ ਹੈ ਬੇਟਾ। ਤਾਂ ਇਹ ਆ ਗਿਆ ਪੁਆਇੰਟ ਜ਼ੀਰੋ ਪੁਆਇੰਟ ਚਾਰ ਨੌ ਨੌ। ਤਾਂ ਆਪਾਂ ਆਲਟਰਨੇਟਿਵ ਦੇਖਦੇ ਹਾਂ। ਆ ਦੇਖੋ, ਦੋ ਨੰਬਰ ਦੇ ਵਿੱਚ ਜ਼ੀਰੋ ਪੁਆਇੰਟ ਚਾਰ ਨੌ ਨੌ ਉੱਤਰ ਦਿੰਦਾ ਪਿਆ ਆ, ਠੀਕ ਹੈ ਬੇਟਾ। ਅੱਗੇ ਆ ਗਏ ਆਪਾਂ ਸਵਾਲ ਨੰਬਰ ਅਠਾਰਾਂ ਦੇ ਉੱਤੇ। ਕਿਹੜੀ ਭਿੰਨ ਚਾਲੀ ਪ੍ਰਤੀਸ਼ਤ ਦੇ ਬਰਾਬਰ ਹੈ? ਤਾਂ ਬੇਟਾ ਆਪਾਂ ਚਾਲੀ ਬਟਾ ਸੌ ਕਰ ਲਾਂਗੇ, ਠੀਕ ਹੈ। ਪ੍ਰਤੀਸ਼ਤ ਸੌ ਪਿੱਛੇ ਹੁੰਦਾ ਨਾ, ਤੇ ਆਪਾਂ ਕੱਟ ਲੈਂਦੇ ਆ। ਜ਼ੀਰੋ ਦੀ ਜ਼ੀਰੋ, ਦੋ ਦੂਣੀ ਚਾਰ, ਦੋ ਪੰਜ ਦਸ, ਦੋ ਬਟਾ ਪੰਜ। ਦੇਖੋ ਬੇਟਾ, ਆ ਚਾਰ ਨੰਬਰ ਦੇ ਉੱਤੇ ਦੋ ਬਟਾ ਪੰਜ ਉੱਤਰ ਦਿੰਦਾ ਪਿਆ ਹੈ, ਤਾਂ ਇਹ ਚਾਲੀ ਪ੍ਰਤੀਸ਼ਤ ਦੇ ਬਰਾਬਰ ਹੈਗੀ ਆ। ਅੱਗੇ ਬੇਟਾ ਆਪਾਂ ਆ ਗਏ ਸਵਾਲ ਨੰਬਰ ਵੀਹ ਦੇ ਉੱਤੇ, ਸਵਾਲ ਨੰਬਰ ਵੀਹ, ਉੱਨੀ ਦੇ ਉੱਤੇ, ਸੋਰੀ, ਠੀਕ ਹੈ। ਤਾਂ ਸਵਾਲ ਨੰਬਰ ਉੱਨੀ ਦੇ ਵਿੱਚ ਕੀ ਕਹਿੰਦਾ ਪਿਆ? ਅੱਠ ਸੌ ਰੁਪਏ ਦੀ ਅਲਮਾਰੀ ਛੇ ਸੌ ਰੁਪਏ ਵਿੱਚ ਵਿਕੀ, ਤਾਂ ਹਾਨੀ ਪ੍ਰਤੀਸ਼ਤ ਪਤਾ ਕਰੋ। ਤਾਂ ਪਹਿਲਾਂ ਤਾਂ ਹਾਨੀ ਆਪਾਂ ਬੇਟਾ ਪਤਾ ਕਰੀਏ ਹਾਨੀ ਹੋਈ ਕਿੰਨੀ। ਹਾਨੀ ਬਰਾਬਰੇ ਖਰੀਦ ਮੁੱਲ ਘਟਾਓ ਵੇਚ ਮੁੱਲ, ਠੀਕ ਹੈ। ਅੱਠ ਸੌ ਘਟਾਓ ਛੇ ਸੌ ਬਰਾਬਰੇ ਦੋ ਸੌ, ਹਾਨੀ ਦੋ ਸੌ ਰੁਪਈਆ ਹੋ ਗਈ। ਹੁਣ ਹਾਨੀ ਪ੍ਰਤੀਸ਼ਤ ਬੇਟਾ, ਇਹ ਦੇਖੋ, ਲਾਭ ਹਾਨੀ ਪ੍ਰਤੀਸ਼ਤ ਹਰ ਪੇਪਰ 'ਚ ਹੀ ਸਵਾਲ ਪੁੱਛਿਆ ਹੋਇਆ। ਹਾਨੀ ਪ੍ਰਤੀਸ਼ਤ ਬਰਾਬਰੇ ਹਾਨੀ ਗੁਣਾ ਹਾਨੀ ਗੁਣਾ ਸੌ ਬਟਾ ਖਰੀਦ ਮੁੱਲ ਦੇ ਉੱਤੇ ਇਹਦਾ ਆਪਾਂ ਕੱਢਿਆ ਕੱਢਣਾ ਹੁੰਦਾ ਆਪਾਂ। ਇਹ ਫਾਰਮੂਲੇ ਬੇਟਾ ਤੁਸੀਂ ਚੇਤੇ ਹੀ ਰੱਖਣੇ ਆ, ਠੀਕ ਆ। ਹਾਨੀ ਗੁਣਾ ਸੌ, ਹਾਨੀ ਕਿੰਨੀ ਹੋਈ ਬੇਟਾ? ਦੋ ਸੌ ਗੁਣਾ ਸੌ ਬਟਾ ਅੱਠ ਸੌ, ਠੀਕ ਹੈ ਬੇਟਾ। ਤਾਂ ਆਹ ਦੋ ਜ਼ੀਰੋਆਂ ਨਾਲ ਦੋ ਜ਼ੀਰੋਆਂ ਕੱਟੀਆਂ ਗਈਆਂ, ਆ ਅੱਠ ਦੂਣੀ ਸੋਲਾਂ ਤੇ ਅੱਠ ਪੰਜਾ ਚਾਲੀ, ਅੱਠ ਦੇ ਪਹਾੜੇ ਤੇ ਕੱਟੇ ਜਾਂਦੇ, ਤਾਂ ਹਾਨੀ ਆ ਗਈ ਪੱਚੀ ਪ੍ਰਤੀਸ਼ਤ। ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ। ਤਾਂ ਬੇਟਾ ਇੱਕ ਨੰਬਰ ਦੇ ਉੱਤੇ ਹੀ ਪੱਚੀ ਪ੍ਰਤੀਸ਼ਤ ਉੱਤਰ ਆ ਜਿਹੜਾ ਸਾਨੂੰ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਵੀਹ ਤੇ ਕਹਿੰਦਾ ਪਿਆ ਕਿਸੇ ਵੀ ਛੇ ਟਾਂਕ ਸੰਖਿਆਵਾਂ ਦਾ ਯੋਗਫਲ ਹੋਵੇਗਾ। ਬੇਟਾ ਜਦੋਂ ਟਾਂਕ ਸੰਖਿਆਵਾਂ ਜੋਟੇ ਦੇ ਵਿੱਚ ਹੋ ਗਈਆਂ ਤੇ ਜੋੜਫਲ ਹਮੇਸ਼ਾ ਹੀ ਜਿਸਤ ਸੰਖਿਆ ਹੋਊਗਾ, ਠੀਕ ਹੈ। ਤਾਂ ਇਹਦਾ ਆਲਟ ਆਨਸਰ ਹੈ ਜਿਹੜਾ ਤਿੰਨ, ਜਿਸਤ ਸੰਖਿਆ। ਤੁਸੀਂ ਕੋਈ ਵੀ ਛੇ ਟਾਂਕ ਲੈ ਲਓ, ਉਹਨਾਂ ਨੂੰ ਜੋੜੋਗੇ, ਟਾਂਕ ਜਮਾ ਟਾਂਕ ਜਿਸਤ ਹੀ ਬਣਨਾ ਆ, ਠੀਕ ਹੈ ਬੇਟਾ। ਤਾਂ ਇਹਦੇ ਨਾਲ ਹੀ ਸਾਡੇ ਵੀਹ ਸਵਾਲ ਆ ਜਿਹੜੇ ਪੂਰੇ ਹੋ ਗਏ। ਇਹ ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇਖਾਂਗੇ। ਇਹ ਵੀਡੀਓ ਦੇਖ ਕੇ ਤੁਸੀਂ ਜੋ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।